ਆ ਕੀ ਆ ਟੁੱਟੀਆਂ ਜੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਵਾਲੋ ਵਾਲੀ ਕਰਾਤੇ ਲੋਕੀ ਫੜ ਕੇ। ਲੱਖ ਦੀ ਲਾਹਨਤ ਆ ਜਿਹੜੇ ਲੀਡਰਾਂ ਪਿੱਛੇ ਜਾ ਕੇ ਲੜ ਕੇ ਪੱਗਾਂ ਲਾਹੁਣ ਡੇ ਇੱਕ ਦੂਜੇ ਦੀਆਂ। ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਤੁਹਾਨੂੰ? ਉਹ ਅੰਦਰ ਬੈਠੇ ਚਾਹ ਇਕੱਠੇ ਪੀਣ ਡਿਆ, ਤੁਸੀਂ ਬਾਹਰ ਧੀ ਦੀ ਭੈਣ ਦੀਆਂ ਗਾਲਾਂ ਕੱਢਣ ਡੇ ਖਲੋਤੇ ਉੱਥੇ। ਸ਼ਰਮ ਆਉਣੀ ਚਾਹੀਦੀ ਸੀ, ਸਰਦਾਰ ਕਿਹੜੇ ਪਾਸਿਓਂ ਰਹਿ ਗਿਆ? ਕੀ ਉਹ ਨਿਕੰਮੀਆਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਕੀ ਹੁੰਦੀ ਆ ਉਹ? ਮਸਾਂ ਸਿਰ ਜੋੜ ਕੇ ਤੁਸੀਂ ਬਹਿਣ ਲੱਗੇ ਹੋ, ਤੁਹਾਨੂੰ ਲੀਡਰਾਂ ਨੇ ਇਹੋ ਜਿਹਾ ਜੁੱਤੀਓ ਜੁੱਤੀ ਕੀਤਾ ਵਾ, ਸਿਰ ਨਹੀਂ ਜੁੜਨੇ ਤੁਹਾਡੇ 10-10 ਸਾਲ, ਵੇਖਿਓ। ਆਪ ਉਹ ਵਿਆਹਾਂ ਤੇ ਵੀ ਇਕੱਠੇ ਹੋਣ, ਮਰੇ ਪਰੇ ਦੇ ਵੀ ਇਕੱਠੇ ਹੋਣ, ਜਾਂਦੇ ਕਿ ਨਹੀਂ? ਐਮਐਲਏ ਐਮਐਲਏ ਦੇ ਜਾਂਦਾ ਕਿ ਨਹੀਂ ਜਾਂਦਾ? ਮੁੰਡੇ ਦਾ ਵਿਆਹ ਹੋਵੇ, ਕੁੜੀ ਦਾ ਵਿਆਹ ਹੋਵੇ, ਜਾਂਦੇ ਕਿ ਨਹੀਂ ਜਾਂਦੇ? ਆ ਕਿੱਡੇ ਵੱਡੇ ਲੀਡਰ ਦਾ ਵਿਆਹ ਹੋਇਆ ਸੀ, ਉਹਦੇ ਸਾਰੇ ਹੀ ਗਏ ਕੁੜੀ ਦੇ, ਉਹਦੀ ਕੁੜੀ ਦਾ ਸ਼ਾਇਦ ਵਿਆਹ ਸੀ ਪਿੱਛੇ ਜੇ। ਅਸੀਂ ਪਿੰਡਾਂ 'ਚ ਵੈਰ ਪਾ ਕੇ ਬੈਠੇ, "ਨਾ, ਨਾ, ਨਾ, ਅਸੀਂ ਪਹਿਲਾਂ ਲੜਨਾ ਹੀ, ਵੇਖੀਂ ਇਹਦੀ ਪੱਗ ਮੈਂ ਲਾਹੁਣੀ, ਦਾੜ੍ਹੀ ਮੈਂ ਪੁੱਟਣੀ ਇਹਦੀ, ਸਾਡੇ ਮੰਤਰੀ ਸਾਹਿਬ ਨੂੰ ਮਾੜਾ ਕਹੂਗਾ ਕਿਉਂ?" ਮੰਤਰੀ ਵੀ ਅੱਖਾਂ ਮਾਰਨ ਦਾ ਕਰਾਤੇ ਜੁੱਤੀ ਕੋ ਜੁੱਤੀ, ਵੇਖਿਆ ਕਿ ਨਹੀਂ?